सुखबीर बादल कहता, हमारी बारी आने दो, देखना क्या होता है। हम रावी और ब्यास के सामने बड़ी बड़ी कंक्रीट की दीवारें खड़ी कर देंगे, जिनसे गली नालियां नहीं बनी। भाई साहब, इतने साल इन्होंने राज किया, ये कंक्रीट की दीवारें खड़ी करेंगे दरियाओं के सामने।
ਜੇ ਮੈਂ ਮੰਤਰੀ ਲਾਈਨ ਚ ਆਇਆ, ਮੇਰੀ ਘਰ ਦੀ ਨਾਲ ਡਿਵੋਰਸ ਹੋ ਜਾਊਗਾ। ਉਹਨੇ ਸਿੱਧਾ ਕਿਹਾ ਹੈ, ਕਹਿੰਦੀ ਜੇ ਕਿਤੇ ਆ ਇਲੈਕਸ਼ਨਾਂ ਲੁਕਸ਼ਨਾਂ ਵਾਲੇ ਚੀਜ਼ ਚ ਆ ਗਿਆ ਤੇ ਆਪਣਾ ਡਿਵੋਰਸ ਆ। ਹਾਂ, ਸਿੱਧਾ, ਹਾਂ, ਮੈਂ ਆਪਾਂ
ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਹੀ ਰੰਬਾ ਰੱਖ। ਜਦੋਂ ਦੇਣ ਵਾਲੇ ਨੂੰ ਨਹੀਂ ਕੋਈ ਪਰਵਾਹ, ਬਾਬਾ ਖੁੱਲੇ ਗੱਫੇ ਭੇਜੀ ਜਾਂਦਾ, ਠੀਕ ਆ। ਆ ਹੁਣ ਮੈਂ ਤੁਹਾਨੂੰ ਦੱਸੀ ਜਾਂਦਾ, ਆ ਟਰੈਕਟਰਾਂ ਵਾਸਤੇ ਪੇਮੈਂਟ ਸੀ। ਆ ਹੁਣੇ ਮੇਰਾ ਵਿੱਚੋਂ ਨਾ ਸ਼ੋਅ ਦੀ ਪੇਮੈਂਟ, ਆਪਣੇ ਸ਼ੋਅ ਦੀ ਕਹਿੰਦਾ, ਟਰੈਕਟਰਾਂ ਦੀ ਪੇਮੈਂਟ ਨਾ, ਮੈਂ ਮਾੜੀ ਪੇਮੈਂਟ ਚੁਕਵਾਉਣੀ ਸੀ ਤੇ ਖਾਲਸਾ ਕਹਿੰਦਾ, ਮੈਂ ਖਾਲਸੇ ਨੂੰ ਆਖਿਆ, ਮੈਂ ਕਿਹਾ ਯਾਰ ਖਾਲਸੇ, 25 ਕੁ ਲੱਖ ਰੁਪਈਆ ਨਾ ਆਪਣਾ ਘਟਦਾ ਹੈ ਤੇ ਮੈਨੂੰ ਲੱਗਦਾ ਪਿੰਡੋਂ ਲੈ ਕੇ ਆਉਣਾ ਪੈਣਾ। ਖਾਲਸਾ ਕਹਿੰਦਾ, ਵੀਰੇ, ਆਪਣਾ ਇਹ ਹੁਣੇ ਸ਼ੋਅ ਬੁੱਕ ਹੋਇਆ। ਅੱਛਾ। ਮੈਂ ਕਿਹਾ ਹੁਣੇ ਹੋਇਆ? ਹਾਂ। ਮੈਂ ਕਿੰਨੇ ਚ? ਕਹਿੰਦਾ ਵੀਰੇ 25 ਲੱਖ ਚ। ਮੈਂ ਕਿਹਾ 25 ਲੱਖ ਸ਼ੋਅ ਵਾਲਿਆਂ ਨੂੰ ਕਹਿ ਸਿੱਧਾ ਪ੍ਰੀਤ ਟਰੈਕਟਰ ਵਾਲਿਆਂ ਨੂੰ 25 ਲੱਖ ਪਵਾਓ। ਠੀਕ ਆ। ਜਦੋਂ ਜਿਵੇਂ ਆ ਭਾਜੀ, ਬਾਬਾ ਹੀ ਨਹੀਂ ਕਿਸੇ ਚੀਜ਼ ਦੀ ਕਮੀ ਆਉਣ ਦਿੰਦਾ ਪਿਆ, ਸਿੱਧਾ ਉਧਰ ਉਧਰ ਟਰੈਕਟਰ ਆ ਗਏ, ਠੀਕ ਆ। ਇਹਦੇ ਵਿੱਚ ਭਾਜੀ ਮੈਂ ਆਪਦੀ ਆਪਾਂ ਵਾਈਫ ਵਾਲੀ ਮੈਂ ਗੱਲ ਕਰਦਾ ਸੀ ਵੀ ਉਹ ਕਹਿੰਦੀ ਵੀ ਤੂੰ ਖੁਸ਼ ਆ ਨਾ, ਕਿਉਂਕਿ ਮੈਂ ਪਿੱਛੇ ਜਿਹੇ 2-3 ਸਾਲ ਬਹੁਤ ਸਟ੍ਰੈਸ 'ਚ ਰਿਹਾ। ਹਾਂ। ਆਹੀ ਗੱਲ ਦੀ ਸਟ੍ਰੈਸ 'ਚ ਰਿਹਾ ਵੀ ਮੈਂ ਯਾਰ ਕਿਸੇ ਦਾ ਮਾੜਾ ਨਹੀਂ ਕੀਤਾ, ਮੈਂ ਕਿਸੇ ਨਾਲ ਵੀ ਲੋਕਾਂ ਨੇ ਵੀ ਕਈ ਵੀ ਇੱਕੋ ਦਮ ਵੀ ਲੋਕੀ ਮਿੰਟ ਲਾ ਦਿੰਦੇ ਕਿਸੇ ਨੂੰ ਵਿਲਨ ਬਣਾਉਣ 'ਚ, ਹਨਾ।
ਪਰਸੈਪਸ਼ਨ ਬਣੀ,
ਹਾਂ। ਮੈਂ ਬਹੁਤ ਪਰੇਸ਼ਾਨ ਰਿਹਾ ਵੀ ਯਾਰ ਐਵੇਂ ਕਿਉਂ, ਠੀਕ ਆ। ਪਰ ਆ ਹੁਣ ਸੇਵਾ ਕੀਤੀ ਆ, ਠੀਕ ਆ, ਹੁਣ ਮੇਰਾ ਦਿਲ ਵੇਖ ਕੇ ਸਾਰੇ ਕਹਿੰਦੇ ਯਾਰ ਇਹਦੇ ਵਰਗਾ ਬੰਦਾ ਨਹੀਂ। ਗਲਤ ਗੱਲ ਆ। ਪਹਿਲਾਂ ਹੀ ਨਾ, ਪਹਿਲਾਂ ਹੀ ਕਿਸੇ ਨੂੰ ਪਹਿਲਾਂ ਜੱਜ ਕਰੋ, ਵੇਖੋ, ਫਿਰ ਉਹਦੇ ਬਾਰੇ ਬੋਲੋ।
ਫਿਰ ਬੋਲੋ।
ਪਰ ਭਾਜੀ, ਆਪਣਾ ਜਿਹੜਾ ਕੰਮ ਆ, ਆਪਾਂ ਆਪਦੇ ਪੰਜਾਬ ਦੇ ਨਾਲ ਆ, ਜਿੰਨੇ ਵੀ ਰੁਪਈਏ ਲੱਗਦੇ ਹੋਣ ਲਾਵਾਂਗੇ ਠੋਕ ਕੇ, ਜਿੰਨੇ ਜੋਗੇ ਹੈਗੇ ਆ।
ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਤੇ ਅੱਧੇ ਝੋਨੇ ਰਹਿ ਗਏ ਨੇ, ਅੱਧੇ ਤੇ ਖਤਮ ਹੋ ਗਏ ਲੋਕ। ਹੁਣ ਵੇਖੀ ਜਾਇਓ, ਜੇ ਕੋਈ 2 ਮਹੀਨਿਆਂ ਤਾਈਂ ਜ਼ਿਮੀਂਦਾਰ ਨੇ ਫਸਲ ਵੱਢਣਾ ਤੇ ਪਰਾਲੀ ਨੂੰ ਅੱਗ ਲਾਉਣੀ, ਉਦੋਂ ਹੀ ਸਾਰਾ ਉੱਥੇ ਪਹੁੰਚ ਜਾਣਾ, ਸਾਰਾ ਕੁਝ ਪਹੁੰਚ ਜਾਣਾ, ਜੋ ਕੋਈ ਮੁਲਾਜ਼ਮ ਨਹੀਂ ਰਹਿਣਾ, ਉੱਥੇ ਪਹੁੰਚਣਾ ਜਿਹੜਾ। ਹੁਣ ਕੀ ਕਰੇਗਾ ਜ਼ਿਮੀਂਦਾਰ? ਠੀਕ ਆ, ਉਹ ਜਿਹੜਾ ਹੁਣ ਆ ਜਿਹੜੀਆਂ ਪਾਣੀਆਂ ਦੇ ਮਾਰਾਂ ਦੇ ਹੇਠ ਆਏ ਲੋਕ, ਇਹ ਕਿੱਥੋਂ 10-10, 15-15 ਲੱਖ ਦੇ ਟਰੈਕਟਰ ਲਿਆਣ ਕੇ ਗਾਂਹ ਵਾਹੀ ਕਰ ਲੈਣ? ਠੀਕ ਆ, ਇਹ ਇਹਨਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ।
ਹੁਣ ਰੁਲਦੇ ਫਿਰਦੇ ਆ ਸਾਰੇ। ਹੁਣ ਜਿੱਥੇ ਜਾਈਦਾ, ਹੁਣ ਕਹਿੰਦੇ ਆ 2027 ਛੇਤੀ ਲੈ ਕੇ ਆਓ। 27 ਕਿਵੇਂ ਛੇਤੀ ਆਊਗੀ?
ਹੁਣ ਛੇਤੀ ਬਣਾਓ, ਕਹਿੰਦੇ ਮੁੱਖ ਮੰਤਰੀ। ਕੱਲ੍ਹ ਮੈਂ ਸੁਣ ਰਿਹਾ ਸੀ, ਕਹਿੰਦਾ ਲੋਕ ਕਹਿੰਦੇ 27 ਛੇਤੀ ਨਹੀਂ ਆ ਸਕਦੀ। ਮਤਲਬ ਮੈਂ ਕਿਹਾ ਲੋਕ ਤਾਂ ਕਾਹਨੂੰ ਕਹਿੰਦੇ ਨੇ, ਤੂੰ ਹੀ ਕਹਿਣਾ ਹੈ ਕਿ ਛੇਤੀ ਨਹੀਂ ਆਉਂਦਾ। ਛੇਤੀ ਵੀ ਆ ਜੇ, ਕੋਈ ਗੱਲ ਨਹੀਂ, ਪਹਿਲਾਂ ਪਵਾ ਲਓ।